ਹੋਈ ਆ, ਇੱਟਾਂ ਰੋੜੇ ਵੀ ਚਲਾਏ ਗਏ ਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਕੁਝ ਤੁਹਾਡੇ ਸਾਹਮਣੇ ਆਇਆ ਇੱਥੇ ਪਹੁੰਚ ਕੇ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਕੱਲ ਵੀਡੀਓ ਦੇਖੀ ਸੀ, ਅ, ਮੇਰੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਸੀ ਵੀ ਇੱਕ ਬਟਾਲਾ ਦਾ ਪਿੰਡ ਜਿਹੜਾ ਤਲ- ਤਲਵੰਡੀ ਆ, ਉਹਦੇ ਵਿੱਚ ਅ, ਪਾਸਟਰ ਦਿਗਵਿਜੇ ਜੀ ਨੇ, ਇਹਨਾਂ ਦੇ ਘਰ ਦੇ ਅੰਦਰ ਆ ਕੇ ਕੁਝ ਲੋਕ ਪੱਥਰਬਾਜ਼ੀ ਕਰ ਰਹੇ ਨੇ ਔਰ ਬੱਚੇ ਬਹੁਤ ਜ਼ਿਆਦਾ ਰੋ ਰਹੇ ਨੇ, ਕੁਰਲਾ ਕੁਰਲਾ ਰਹੇ ਨੇ ਔਰ ਅ, ਇੱਕ ਆਪਣੀ ਮਦਦ ਦੀ ਮੰਗ ਕਰ ਰਹੇ ਨੇ। ਜਦੋਂ ਵੀਡੀਓ ਮੇਰੇ ਕੋਲ ਆਈ ਔਰ ਮੈਨੂੰ ਕਾਫੀ ਮੇਰੇ ਮਿਨੋਰਟੀ ਕਮਿਸ਼ਨ ਦੇ ਵਿੱਚ ਕੰਪਲੇਂਟਾਂ ਵੀ ਆਈਆਂ, ਕਾਫੀ ਲੋਕਾਂ ਦੇ ਮੈਸੇਜ ਵੀ ਆਏ। ਸਾਡੇ ਐਸਐਮ ਰੰਧਾਵਾ ਜੀ ਨੇ ਇਹਨਾਂ ਦਾ, ਸਾਡੇ ਮੈਂਬਰ ਸਾਹਿਬਾਨ ਨੇ ਗਿੱਲ ਸਾਹਿਬ, ਸੋਤਾ ਸਾਹਿਬ, ਇਹਨਾਂ ਦਾ ਸਾਰਿਆਂ ਦੇ ਮੈਨੂੰ ਫੋਨ ਆਏ ਤੇ ਅੱਜ ਮੈਂ ਅ, ਇੱਥੇ ਸਖਤ ਨੋਟਿਸ ਲੈਂਦੇ ਹੋਏ ਇੱਥੇ ਅੱਜ ਮੈਂ ਆਇਆ ਵਾਂ ਔਰ ਮੇਰੇ ਨਾਲ ਇੱਥੇ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਆਏ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਜਿਨ੍ਹਾਂ ਨੇ ਵੀ ਇਹ ਘਟਨਾਕ੍ਰਮ ਕੀਤਾ ਵਾ, ਜਿਨ੍ਹਾਂ ਨੇ ਅ, ਪਾਸਟਰ ਜੀ ਦੇ ਉੱਪਰ, ਜਿਨ੍ਹਾਂ ਦੇ ਪਰਿਵਾਰ ਦੇ ਉੱਪਰ ਪੱਥਰਬਾਜ਼ੀ ਕੀਤੀ ਆ, ਉਹਨਾਂ ਦੇ ਉੱਪਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਕਿਉਂਕਿ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਅ, ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਕਿਸੇ ਵੀ ਧਰਮ ਦੇ ਅ, ਆਗੂ ਨੂੰ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਵੇ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਇਸੇ ਲਈ ਬਣਾਇਆ ਗਿਆ ਸੀ ਵੀ ਅ, ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ, ਉਹ ਚਾਹੇ ਈਸਾਈ ਨੇ, ਚਾ- ਭਾਵੇਂ ਮੁਸਲਮਾਨ ਨੇ, ਭਾਵੇਂ ਜੈਨੀ ਨੇ, ਬੁੱਧੀ ਨੇ, ਪਾਰਸੀ ਨੇ, ਅਗਰ ਕਿਸੇ ਨੂੰ ਵੀ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਊਗਾ ਤੇ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਉਹ ਤੇ ਕਾਰਵਾਈ ਜ਼ਰੂਰ ਦੂਸਰੇ ਬੰਦਿਆਂ ਤੇ ਕਰੇਗਾ, ਕਿਉਂਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ 'ਚ ਡੱਕਿਆ ਜਾਵੇ। ਔਰ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਦੇ ਵੱਲੋਂ ਤਾਂ ਹੀ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ। ਔਰ ਅੱਜ ਉਸੇ ਤਹਿਤ ਹੀ ਮੈਂ ਇੱਥੇ ਪਹੁੰਚਿਆ ਵਾਂ ਔਰ ਮੈਂ ਪ੍ਰਸ਼ਾਸਨ ਨੂੰ ਨਿਰਦੇਸ਼ ਕਰਤੇ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਅ, ਮੁਜਰਮ ਨੇ, ਜਿਹੜੇ ਜਿਨ੍ਹਾਂ ਨੇ ਇਹ ਘਟਨਾਕ੍ਰਮ ਦੇ ਵਿੱਚ ਅੰਜਾਮ ਜਿਨ੍ਹਾਂ ਨੇ ਦਿੱਤਾ ਵਾ, ਇੱਟ ਰੋੜਾ ਚਲਾਇਆ ਵਾ ਜਾਂ ਇਹ ਪਰਿਵਾਰ ਨੂੰ ਮਾਰਿਆ ਕੁੱਟਿਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਇਹਨਾਂ ਨੂੰ ਘਰ 'ਚ ਲੈ ਕੇ ਵੀ ਮਸਲਾ ਇੱਕ ਉੱਠਿਆ, ਘਰ ਚੋਂ ਵੀ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ ਜੀ, ਮੈਂ ਦੇਖ ਲਿਆ, ਇਹਨਾਂ ਦੇ ਘਰ ਦੇ ਜਿਹੜੇ ਪੇਪਰ ਹੈ, ਇਹਨਾਂ ਦੇ ਘਰ ਦੇ ਪੇਪਰ ਇਹਨਾਂ ਦੇ ਨਾਮ ਤੇ ਆ ਔਰ ਜਿਨ੍ਹਾਂ ਨੇ ਇਹਨਾਂ ਨੂੰ ਇਹ ਜਗ੍ਹਾ ਦਾਨ ਕੀਤੀ ਆ, ਉਹਨਾਂ ਨੇ ਐਫੀਡੇਵਿਟ ਤੇ ਲਿਖ ਕੇ ਦਿੱਤਾ ਵਾ ਵੀ ਇਹ ਘਰ ਅਸੀਂ ਇਹਨਾਂ ਨੂੰ ਦਾਨ ਕਰ ਰਹੇ ਆ ਔਰ ਇਹ ਘਰ ਦੇ ਵਿੱਚ ਆਪਣੇ ਰਹਿਣਗੇ। ਮੈਂ ਡੀਐਸਪੀ ਸਾਹਿਬ ਨੂੰ ਅ, ਇਹ ਅ, ਨਿਰਦੇਸ਼ ਵੀ ਦਿੱਤੇ ਨੇ ਵੀ ਅਗਰ ਜੇ ਕੋਈ ਇਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਕੱਢਦਾ ਵਾ ਜਾਂ ਇਹਨਾਂ ਨਾਲ ਮਾਰ ਕੁੱਟ ਕਰਦਾ ਵਾ, ਜਾਂ ਮੈਨੂੰ ਜਿੱਦਾਂ ਅ, ਭੈਣ ਜੀ ਨੇ ਦੱਸਿਆ, ਬੱਚਿਆਂ ਨੇ ਦੱਸਿਆ ਵੀ ਅਸੀਂ ਬਾਜ਼ਾਰ ਜਾਂਦੇ ਆ, ਸਾਨੂੰ ਕੋਈ ਅ, ਟਾਂਚਬਾਜ਼ੀ ਕਰਦੇ ਨੇ, ਸਾਨੂੰ ਬੈਡ ਜਿਹੜੇ ਕਮੈਂਟ ਕਰਦੇ ਨੇ ਜਾਂ ਸਾਨੂੰ ਅ, ਮਾੜੀ ਸ਼ਬਦਾਵਲੀ ਯੂਜ਼ ਕਰਦੇ ਨੇ, ਅਗਰ ਕੋਈ ਇਹਨਾਂ ਦੇ ਉੱਪਰ ਕੋਈ ਇਦਾਂ ਦੀ ਕੋਈ ਗੱਲ ਕਰੇਗਾ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਇਹਨਾਂ ਦਾ ਘਰ ਇਹਨਾਂ ਦੇ ਕੋਲ ਆ, ਆਪਣੇ ਘਰ ਦੇ ਵਿੱਚ ਬੈਠ ਕੇ ਚਰਚ ਲਗਾਉਣ, ਆਪਣੇ ਪਰਮੇਸ਼ਵਰ ਦਾ ਨਾਮ ਲੈਣ, ਕੋਈ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ, ਕਿਉਂਕਿ ਲਗਾਤਾਰ ਹੀ ਐਸੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਤਾਂ ਫਿਰ ਤੁਹਾਨੂੰ ਵੀ ਉੱਥੇ ਮੌਕੇ ਤੇ ਪਹੁੰਚਣਾ ਪੈਂਦਾ?
ਜੀ, ਮੈਂ ਅ, ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹਿੰਦੂ, ਮੁਸਲਮ, ਸਿੱਖੀ, ਈਸਾਈ ਸਾਰੇ ਨੇ ਭਾਈ ਭਾਈ, ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਆ। ਆਪਾਂ ਸਾਰੇ ਹੀ ਉਸ ਪਰਮੇਸ਼ਵਰ, ਉਸ ਅਕਾਲ ਪੁਰਖ ਨੇ ਸਾਨੂੰ ਇਨਸਾਨ ਬਣਾਇਆ। ਸਭ ਤੋਂ ਪਹਿਲਾਂ ਤੇ ਸਾਨੂੰ ਇਨਸਾਨ ਬਣਾਇਆ ਗਿਆ, ਬਾਕੀ ਤੇ ਧਰਮ ਬਾਅਦ ਚੋਂ ਬਣੇ ਨੇ। ਤੇ ਆਪਾਂ ਸਾਰਿਆਂ ਨੂੰ ਪਿਆਰ ਕਰੀਏ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਇੱਕ ਚੰਗਾ ਮੈਸੇਜ ਜਿਹੜਾ ਵਾ ਸਮਾਜ ਦੇ ਵਿੱਚ ਦਈਏ, ਕਿਉਂਕਿ ਜਦੋਂ ਇਦਾਂ ਦੇ ਕੰਮ ਹੁੰਦੇ ਨੇ ਜੋ- ਜਿਹੜੇ ਦੂਸਰੇ ਲੋਕ ਦੇਖਣ ਵਾਲੇ ਹੁੰਦੇ ਨੇ, ਉਹਨਾਂ ਦੇ ਉੱਪਰ ਬਹੁਤ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਵਾ ਔਰ ਬਹੁਤ ਜ਼ਿਆਦਾ ਅ, ਡਰ ਦਾ ਮਾਹੌਲ ਬਣ ਜਾਂਦਾ ਵਾ, ਜਿਹਦੇ ਨਾਲ ਜਿਹੜਾ ਵਾ ਅ, ਲੋਕ ਸਮਾਜ ਦੇ ਵਿੱਚ ਗਲਤ ਮੈਸੇਜ ਆ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਆਪਣੇ ਧਰਮ ਦੀ ਪ੍ਰੈਕਟਿਸ ਕਰੋ, ਆਪਣੇ ਆਪਣੇ ਧਰਮ ਦਾ। ਜੇ ਕੋਈ ਗੁਰਦੁਆਰੇ ਜਾਣਾ ਚਾਹੁੰਦਾ, ਗੁਰਦੁਆਰੇ ਜਾਵੇ, ਜੇ ਕੋਈ ਮੰਦਿਰ ਜਾਣਾ ਚਾਹੁੰਦਾ, ਮੰਦਿਰ ਜਾਵੇ, ਜੇ ਕੋਈ ਮਸਜਿਦ ਜਾਣਾ ਚਾਹੁੰਦਾ, ਮਸਜਿਦ ਜਾਵੇ, ਜੇ ਕੋਈ ਚਰਚ ਜਾਣਾ ਚਾਹੁੰਦਾ, ਚਰਚ ਜਾਵੇ। ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ, ਕਿਸੇ ਨੂੰ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਅਗਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰੇਗਾ ਤੇ ਕਮਿਸ਼ਨ ਜਿਹੜਾ ਵਾ ਇਦਾਂ ਹੀ ਕਾਰਵਾਈ ਉਹ ਤੇ ਕਰਕੇ ਉਹਨਾਂ ਨੂੰ ਨੱਥ ਪਾਏਗਾ। ਧੰਨਵਾਦ।
ਪਰ ਇੱਥੇ ਦੇ ਗੌਰਵ ਜੀ, ਦੂਸਰੀ ਕਿਸੇ ਧਰਮ ਵੱਲੋਂ ਨਹੀਂ ਇਹਨਾਂ ਨੂੰ ਟਾਰਗੇਟ ਕੀਤਾ ਗਿਆ, ਇਹ ਆਪਣੇ ਧਰਮ ਦੇ ਵਿੱਚ ਇਹਨਾਂ ਦੀ ਖਿੱਚਾਤਾਣੀ ਚੱਲਣ ਦੀ।
ਨਹੀਂ ਜੀ, ਮੈਨੂੰ ਸਮਾਜ ਕੁਝ ਪਤਾ ਲੱਗਾ ਵੀ ਕੁਝ ਐਸਸੀ ਸਮਾਜ ਦੇ ਵੀ ਸਾਡੇ ਭੈਣ ਭਰਾ ਹੈਗੇ ਨੇ, ਕੁਝ ਹੋਰ ਸਮਾਜ ਤੋਂ ਵੀ ਜਿਹੜੇ ਲੜਾਈ ਝਗੜੇ ਦੇ ਵਿੱਚ ਹੈਗੇ ਸੀ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਆਪਸ ਵਿੱਚ ਪ੍ਰੇਮ ਦੇ ਨਾਲ, ਸ਼ਾਂਤੀ ਦੇ ਨਾਲ ਆਪਸ ਵਿੱਚ ਰਵੋ, ਕਿਉਂਕਿ ਅਸੀਂ ਸਾਰੇ ਇੱਕੋ ਹੀ, ਸਾਡਾ ਇੱਕੋ ਸਮਾਜ ਆ। ਮਜਬੀ ਸਿੱਖ ਪਰਿਵਾਰ ਵੀ ਸਾਡੇ ਆਪਣੇ ਪਰਿਵਾਰ ਨੇ, ਐਸਸੀ ਭਾਈਚਾਰਾ ਵੀ ਸਾਡਾ ਆਪਣਾ ਭਾਈਚਾਰਾ ਵਾ, ਅ, ਵਾਲਮੀਕੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਈਸਾਈ ਭਾਈਚਾਰਾ ਸਾਰਾ ਆਪਣਾ ਭਾਈਚਾਰਾ ਵਾ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਵਾ, ਇੱਕ ਚੰਗਾ ਮੈਸੇਜ ਦੇਣਾ ਵਾ ਸਮਾਜ ਦੇ ਵਿੱਚ, ਜੋ ਸਾਡੀ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹ ਬਣੀ ਰਵੇ, ਕਿਉਂਕਿ ਇਹ ਜਿਹੜਾ ਏਰੀਆ ਵਾ ਸਾਰਾ ਬਾਰਡਰ ਦਾ ਏਰੀਆ ਵਾ। ਇੱਥੇ ਤੇ ਅੱਗੇ ਹੀ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ, ਉਹ ਸਾਡੇ ਸਮਾਜ ਨੂੰ ਖਰਾਬ ਕਰ ਰਹੀਆਂ ਵਾ, ਸਾਡੇ ਭਾਈਚਾਰਕ ਨੂੰ ਤੋੜਨਾ ਚਾਹੁੰਦੀਆਂ, ਸਾਂਝ ਨੂੰ। ਉਹ ਜਿਹੜੀਆਂ ਉਹਨਾਂ ਦੀ ਮਨਸ਼ਾ ਵਾ ਕਦੀ ਵੀ ਨਾ ਪੂਰੀ ਹੋਵੇ। ਇਸ ਕਰਕੇ ਆਪਣੀ ਭਾਈਚਾਰਕ ਸਾਂਝ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਆ। ਧੰਨਵਾਦ।
ਉਹਨਾਂ ਦੀ ਬਾਈਟ ਕਰ ਲਓ, ਘਰ ਵਾਲੇ ਦੀ ਬਾਈਟ ਕਰ ਲਓ।
ਸਿਮਰ ਰੰਧਾਵਾ ਇਹ ਇਹ ਆਪਣਾ ਮਿਸ਼ਨੇ ਮਸੀਹ ਏਕਤਾ ਕਮੇਟੀ ਦਾ ਪ੍ਰਧਾਨ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ ਲੈ ਕੇ?
ਔਰ ਇਹ ਜੋ ਕੱਲ ਮਸਲਾ ਹੋਇਆ ਜੀ, ਇਹ ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਇੱਕ ਦਿਨ ਪਹਿਲੇ ਮੇਰੇ ਵੱਲੋਂ ਤੇ ਮਸੀਹ ਭਲਾ- ਅਹ ਆਪਣਾ ਘੱਟ ਗਿਣਤੀ ਕਮਿਸ਼ਨ ਦੇ ਮੈਂਬਰ ਸੈਮੂਅਲ ਮਸੀਹ ਦਾਖਲਾ ਵੱਲੋਂ ਇਸ ਪਿੰਡ ਦਾ ਵਿਜ਼ਿਟ ਕੀਤਾ ਗਿਆ ਸੀ ਜੀ। ਔਰ ਵਿਜ਼ਿਟ ਦੇ ਵਿੱਚ ਅਸੀਂ ਇੱਕ ਇੱਕ ਚੀਜ਼ ਵੇਖੀ ਗਈ ਸੀ ਕਿ ਇਹਨਾਂ ਦਾ ਜਿਹੜਾ ਪਾਸਟਰ ਜੀ ਦਾ ਮੀਟਰ ਹੈ, ਮੀਟਰ ਨੂੰ ਲੈ ਕੇ ਦਿੱਕਤ ਆ ਰਹੀ ਸੀ। ਸੋ ਅਸੀਂ ਸਰਪੰਚ ਸਾਹਿਬ ਨਾਲ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਇਹਨਾਂ ਦਾ ਮੀਟਰ ਲੱਗਣਾ ਚਾਹੀਦਾ, ਔਰ ਕਾਫੀ ਡੀਪਲੀ ਇਹਨਾਂ ਨੂੰ ਦੋਨਾਂ ਪਰਿਵਾਰਾਂ ਨੂੰ ਸਮਝਾਇਆ ਵੀ ਸਾਡੇ ਵੱਲੋਂ ਗਿਆ। ਇਹਨਾਂ ਨੂੰ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਇੱਕ ਜਿਹੜੀ ਸਾਡੇ ਵੱਲੋਂ ਸਲਾਹ ਦੇਣੀ ਚਾਹੀਦੀ ਸੀ, ਉਹ ਦਿੱਤੀ ਗਈ। ਪਰ ਇਹ ਵੇਖਣ ਨੂੰ ਮਿਲਿਆ ਕਿ ਅਗਲੇ ਦਿਨ ਹੀ ਸਵੇਰੇ ਜਿਹੜੀਆਂ ਨੇ ਇੱਥੇ ਹਮਲਾ ਹੋ ਗਿਆ। ਇਹ ਵੇਖਣ ਨੂੰ ਮਿਲਿਆ, ਬੱਚੀ ਨੂੰ ਮੈਂ ਕਿਹਾ ਵੀਡੀਓ ਬਣਾਉਣ ਵਾਸਤੇ, ਇਹਨਾਂ ਵੀਡੀਓ ਬਣਾ ਕੇ ਭੇਜੀ ਆ ਮੈਨੂੰ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬੇਸ਼ੱਕ ਸਾਡੇ ਸਮਾਜ ਦਾ ਮਸਲਾ ਵਾ, ਮਸੀਹ ਭਾਈਚਾਰੇ ਦਾ ਮਸਲਾ, ਔਰ ਇਹਦੇ ਵਿੱਚ ਕਿਸੇ ਨਾ ਕਿਤੇ ਨਾ ਕਿਤੇ ਜਿਹੜਾ ਬੜਾ ਵੱ- ਵੱਡਾ ਇੱਕ ਸ਼ੜਯੰਤਰ ਰਚਿਆ ਜਾ ਰਿਹਾ ਔਰ ਆਪਸ ਵਿੱਚ ਜਿਹੜਾ ਜਿਹੜਾ ਸਾਨੂੰ ਸਾਡੇ ਭਾਈਚਾਰੇ ਨੂੰ ਲੜਾ ਕੇ ਮਾਰਿਆ ਜਾ ਰਿਹਾ। ਔਰ ਸਾਨੂੰ ਇਹ ਗੱਲ ਦੇ ਉੱਤੇ ਬਿਲਕੁਲ ਕਹਿਣ ਲੱਗਿਆ ਅਸੀਂ ਥੋੜੀ ਵੀ ਉਹ ਨਹੀਂ, ਕੁਤਾਹੀ ਨਹੀਂ ਵਰਤਾਂਗੇ। ਜੋ ਵੀ ਇਹ ਮਸਲਾ ਹੈ, ਇਹ ਮਸਲਾ ਸਾਡੇ ਸਾਹਮਣੇ ਆਏਗਾ, ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ, ਕਿਉਂਕਿ ਇਹ ਮਸਲੇ ਦੇ ਵਿੱਚ ਸਿੱਧਾ ਸਿੱਧਾ ਹੱਥ ਜਿਹੜਾ ਵਗਾ ਉਹ ਕਿਤੇ ਨਾ ਕਿਤੇ ਦੂਜੀਆਂ ਅਹ ਦੂਜੀਆਂ ਕੌਮ ਦਾ ਵੀ ਵਿੱਚ ਨਾ ਵਿੱਚ ਹੱਥ ਹੈਗਾ। ਔਰ ਇਸ ਗੱਲ ਲਈ ਇਹ ਮੈਂ ਖਾਸ ਕਰਕੇ ਇਹ ਚੇਅਰਮੈਨ ਸਾਹਿਬ ਨੂੰ ਵੀ ਇਹ ਸਾਰੀਆਂ ਗੱਲਾਂ ਦੱਸੀਆਂ ਨੇ। ਉਹ ਚੇਅਰਮੈਨ ਸਾਹਿਬ ਨੇ ਜੋ ਫੈਸਲਾ ਲਿਆ ਵਾ, ਅੱਜ ਅਸੀਂ ਉਹਨਾਂ ਦੇ ਫੈਸਲੇ ਨਾਲ ਫੈਸਲੇ ਨਾਲ ਵੀ ਸਹਿਮਤ ਹਾਂ ਔਰ ਖਾਸ ਕਰਕੇ ਪਾਸਟਰ ਜੀ ਦੇ ਨਾਲ ਜੋ ਇਹਨਾਂ ਦੇ ਨਾਲ ਵਧੀਕੀ ਹੋਈ ਹੈ ਇਸ ਘਰ ਦੇ ਸਾਹਮਣੇ, ਤੁਸੀਂ ਵੇਖਿਆ ਵੀਡੀਓ ਦੇ ਮਾਧਿਅਮ ਰਾਹੀਂ, ਸਾਰੇ ਪੰਜਾਬ ਨੇ ਇਸ ਗੱਲ ਤੋਂ ਮਤਲਬ ਜਿਹੜਾ ਇਹ- ਇਸ ਗੱਲ ਦੇ ਉੱਤੇ ਨਿੰਦਾ ਜ਼ਾਹਰ ਕੀਤੀ ਹੈ ਕਿ ਇਹਨਾਂ ਦੇ ਨਾਲ ਜੋ ਘਟਨਾ ਹੋਈ ਹੈ, ਇਹਨਾਂ ਦੀ ਇੱਥੇ ਮਾਰਕੀਟ ਆਈ, ਇਹਨਾਂ ਪੂਰੀ ਕੋਸ਼ਿਸ਼ ਕੀਤੀ ਗਈ, ਇੱਟ ਰੋੜਾ ਚਲਾਇਆ ਗਿਆ, ਇਹ ਬਹੁਤ ਹੀ ਨਿੰਦਾਯੋਗ ਹੈ। ਅਸੀਂ ਇਸ ਘ- ਘਟਨਾ ਦੀ ਜਿਹੜੀ ਆ ਇਹਨੂੰ ਇਹਨੂੰ ਕੰਡੈਮ ਵੀ ਕਰਦੇ ਹਾਂ ਔਰ ਨਾਲ ਦੇ ਨਾਲ ਇਹ ਆਪਣਾ ਜਿਹੜਾ ਚੇਅਰਮੈਨ ਸਾਹਿਬ ਵੱਲੋਂ ਔਰ ਮਸੀਹ ਭਲਾਈ ਬੋਰਡ ਦੇ ਜਿਹੜੇ ਮੈਂਬਰ ਹੈ, ਉਹਨਾਂ ਵੱਲੋਂ ਵੀ ਸਬਾਨਾ ਵੱਲੋਂ ਕਿਹਾ ਗਿਆ ਕਿ ਸਖਤ ਐਕਸ਼ਨ ਲਿਆ ਜਾਏਗਾ। ਅਸੀਂ ਸਾਰੇ ਇਸ ਫੈਸਲੇ ਦੇ ਉੱਤੇ ਮਤਲਬ ਸਖਤ ਐਕਸ਼ਨ ਦੇ ਲੈਣ ਦੇ ਚਾਹਵਾਨ ਹਾਂ ਜੀ।
ਕੱਲ ਜੋ ਮਾਹੌਲ ਸੀ, ਜੋ ਵੀਡੀਓ ਦੇ ਵਿੱਚ ਦੇਖਿਆ ਗਿਆ, ਅੱਜ ਚੇਅਰਮੈਨ ਤੁਹਾਡੇ ਕੋਲ ਆਪ ਖੁਦ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਘਟਨਾ ਨੂੰ ਲੈ ਕੇ ਤੇ ਅੱਜ ਦੇ ਇਸ ਫੈਸਲੇ ਨੂੰ ਲੈ ਕੇ?
ਕੱਲ ਜਦੋਂ ਇਹ ਘਟਨਾ ਵਾਪਰੀ, ਜਦੋਂ ਇਹ ਹਮਲਾ ਅਚਾਨਕ ਹੋਇਆ, ਮੈਂ ਬਹੁਤ ਡਰ ਗਈ ਸੀ, ਸਹਿਮੀ ਸੀ, ਪਰ ਜਦੋਂ ਅੱਜ ਚੇਅਰਮੈਨ ਸਾਹਿਬ ਆਏ ਨੇ, ਸਾਨੂੰ ਬਹੁਤ ਜ਼ਿਆਦਾ ਤਸੱਲੀ ਮਿਲੀ ਹੈ ਤੇ ਬਹੁਤ ਮਤਲਬ ਫੀਲ ਕਰ ਰਹੇ ਕਿ ਹੁਣ ਅਸੀਂ ਸੇਫ ਆ, ਮਤਲਬ ਹੁਣ ਕੋਈ ਡਰ ਜਿਹਾ ਨਹੀਂ ਰਿਹਾ ਮਨ ਵਿੱਚ ਇਹਨਾਂ ਦੇ ਹੋਣ ਤੋਂ ਬਾਅਦ।
ਕੀ ਘਟਨਾ ਕੀ ਸਾਰੀ ਉਹ ਵਾਪਰੀ ਸੀ ਜਦੋਂ ਤੁਸੀਂ ਵੀਡੀਓ ਵੀ ਵਾਇਰਲ ਕੀਤੀ, ਤੁਸੀਂ ਖੁਦ ਬੋਲ ਰਹੇ ਹੋ, ਕੀ ਸਾਰੀ ਘਟਨਾ ਸੀ?
ਐਕਚੁਅਲੀ ਕੱਲ ਮੇਰੇ ਪਾਪਾ ਗਏ ਸੀ ਅਹ, ਵਡਾਲਾ ਗ੍ਰੰਥੀਆਂ ਦੁੱਧ ਲੈਣ ਗਏ ਸੀ ਤੇ ਇਹ ਇਕੱਲੇ ਗਏ ਸੀ ਤੇ ਜਦੋਂ ਇਹ ਉਧਰੋਂ ਆਏ ਤੇ ਇਹ ਜਨਕ ਰਾਜ, ਚਰਨਜੀਤ ਤੇ ਉਹਨਾਂ ਦੇ ਹੋਰ ਕੁਝ ਬੰਦਿਆਂ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉੱਥੇ ਹੀ ਢੋਣ ਦੀ ਕੋਸ਼ਿਸ਼ ਕੀਤੀ ਤੇ ਪਰ ਇਹਨਾਂ ਨੇ ਸਕੂਟੀ ਦੀ ਰੇਸ ਕਰਕੇ ਘਰ ਤੱਕ ਚਿੱਲਾਉਂਦੇ ਆਏ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਤੇ ਇਸ ਇਸ ਪੂਰੇ ਮਤਲਬ ਵੇਖ ਕੇ ਮੈਂ ਬਾਹਰ ਨਿਕਲੀ, ਸੁਣਿਆ ਮੈਂ ਤੇ ਦੇਖਿਆ ਉਹਦਾ ਮਾਹੌਲ ਤੇ ਮੈਂ ਜਲਦੀ ਮਤਲਬ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੇ ਕੈਮਰਾ ਦੇਖਦਿਆਂ ਹੀ ਸਾਡੇ ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਕਿਹਾ ਤੂੰ ਕਾਹਦੇ ਤੋਂ ਵੀਡੀਓ ਤੇ ਬਣਾਉਣ ਡਈ ਆ? ਤੇ ਇਸ ਕਰਕੇ ਤੇ ਜਦੋਂ ਉਹਨਾਂ ਨੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਫਿਰ ਮੈਂ ਅਹ, ਮਤਲਬ ਵੀਡੀਓ ਬੰਦ ਕਰਕੇ ਤੇ ਅ, ਅੰਦਰ ਚਲੀ ਗਈ। ਇਸ ਸਾਰੀ ਚੀਜ਼ਾਂ ਨੂੰ ਵੇਖ ਕੇ ਮਤਲਬ ਮੈਂ ਬਹੁਤ ਡਰ ਗਈ ਸੀ, ਤਾਂ ਕਰਕੇ ਮਤਲਬ ਅ, ਰੋ ਰਹੀ ਸੀ।
ਅ- ਅੱਜ ਚੇਅਰਮੈਨ ਸਾਹਿਬ ਪਹੁੰਚੇ ਆ, ਬਟਾਲਾ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਆ, ਅੱਜ ਤੁਹਾਨੂੰ ਹੌਸਲਾ ਹੈਗਾ ਕਿ ਤੁਹਾਡੇ ਨਾਲ ਕੋਈ ਖੜਾ ਆ ਕੇ?
ਹਾਂਜੀ ਬਿਲਕੁਲ, ਮੈਂ ਹੁਣ ਕੋਈ ਮਨ 'ਚ ਡਰ ਨਹੀਂ ਰਿਹਾ। ਹੁਣ ਮੈਂ ਮਤਲਬ ਆਪਣੇ ਆਪ ਨੂੰ ਤੇ ਫੀਲ ਕਰਦੀ ਹਾਂ ਕਿ ਮਤਲਬ ਮੇਰੀ ਪੂਰੀ ਫੈਮਿਲੀ ਹੁਣ ਸੇਫ ਆ ਇਹਦੇ ਹੋਣ ਤੋਂ ਬਾਅਦ।